ਮੇਰਾ ਨਾਮ ਸੁਰੇਸ਼ ਕੁਮਾਰ, ਪਿੰਡ ਮਰਾੜਾ ਦਾ ਵਾਸੀ ਹਾਂ। ਮੈਂ ਮੈਂ ਤੇ ਮੇਰੀ ਪਤਨੀ ਆਪਣੀ ਬੇਟੀ ਨੂੰ ਲੈ ਕੇ ਦੀਨਾਨਗਰ ਦਵਾਈ ਲੈਣ ਲਈ ਜਾ ਰਹੇ ਸੀ। ਬ੍ਰਹਮਪੁਰ ਤੋਂ ਨਿਕਲਦਿਆਂ ਹੀ ਅ, ਮੋਟਰਸਾਈਕਲ ਤੇ ਜਾ ਰਹੇ ਸੀ, ਪਿੱਛੋਂ ਇੱਕ ਪ੍ਰਾਈਵੇਟ ਕੰਪਨੀ ਦੀ ਬੱਸ ਆਈ, ਜਿਹੜੀ ਕਿ ਸਾਡੇ ਮੋਟਰਸਾਈਕਲ ਨਾਲ ਟੱਕਰ ਮਾਰ ਦਿੱਤੀ। ਅਸੀਂ ਅ, ਤਿੰਨੋਂ ਮੋਟਰਸਾਈਕਲ ਦੇ ਹੇਠਾਂ ਡਿੱਗ ਗਈਆਂ, ਸੱਟਾਂ ਲੱਗ ਗਈਆਂ ਅਤੇ ਮੇਰੀ ਪਤਨੀ ਨੂੰ ਲੋਕਾਂ ਲੋਕਾਂ ਨੇ ਚੁੱਕ ਕੇ ਸਾਈਡ ਤੇ ਕੀਤਾ ਤੇ ਫਿਰ ਅਸੀਂ ਨਿੱਜੀ ਹਸਪੀਟਲ ਵਿੱਚ ਲੈ ਗਏ। ਉੱਥੇ ਉਹ ਜਾ ਕੇ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਹਾਂ ਕਿ ਜਿਹੜੀ ਕਾਰਵਾਈ ਕੀਤੀ ਜਾਵੇ ਤੇ ਸਾਨੂੰ ਇਨਸਾਫ ਦਿੱਤਾ ਜਾਵੇ।
ਹਾਂਜੀ, ਮੇਰਾ ਨਾਮ ਹੈਪੀ ਹੈ, ਠੀਕ ਹੈ ਜੀ, ਪੰਬੇ ਪ- ਪਿੰਡ ਮਰਾੜਾ ਵਾਸੀ, ਪਿੰਡ ਮਰਾੜਾ, ਤੇ ਮੇਰੇ ਬ੍ਰਦਰ ਨੇ ਸੁਰੇਸ਼ ਕੁਮਾਰ, ਠੀਕ ਹੈ, ਮੇਰੇ ਨਾਲ ਮੇਰੇ ਭਾਬੀ ਜੀ ਸੁਦੇਸ਼ ਕੁਮਾਰੀ। ਬੱਚੀ ਬਿਮਾਰ ਸੀ, ਉਹਨਾਂ ਨੂੰ ਲੈ ਕੇ ਦੀਨਾਨਗਰ ਦਵਾਈ ਲੈਣ, ਮੈਡੀਸਨ ਲੈਣ ਵਾਸਤੇ ਜਾ ਰਹੇ ਸੀ, ਠੀਕ ਹੈ। ਜਿਵੇਂ ਬ੍ਰਹਮਪੁਰ ਲੰਘੇ ਆ, ਬ੍ਰਹਮਪੁਰ ਲੰਘ ਕੇ, ਠੀਕ ਹੈ, ਪਿੱਛੋਂ ਤੇਜ਼ ਮਿੰਨੀ ਬੱਸ ਤੇਜ਼ ਰਫ਼ਤਾਰ ਨਾਲ ਆਈ ਹੈ, ਉਹ ਇਹਨਾਂ ਨੂੰ ਬੁਰੀ ਤਰ੍ਹਾਂ ਹਿੱਟ ਕੀਤੀ ਹੈ। ਹਿੱਟ ਕਰਕੇ ਇਹ ਪੂਰੀ ਤਰ੍ਹਾਂ ਉਹਦੀ ਚਪੇਟ 'ਚ ਆ ਗਏ ਨੇ, ਚਪੇਟ 'ਚ ਆ ਕੇ ਡਿੱਗ ਗਏ ਨੇ ਪੂਰੀ ਤਰ੍ਹਾਂ। ਲੇਕਿਨ ਬਹੁਤ ਭਾਬੀ ਜੀ ਦੇ ਗੰਭੀਰ ਸੱਟਾਂ ਲੱਗ ਗਈਆਂ, ਗੰਭੀਰ ਸੱਟਾਂ ਗੰਭੀਰ ਸੱਟਾਂ ਲੱਗੀਆਂ। ਪਹਿਲਾਂ ਉਹ ਉੱਥੋਂ ਚੱਕਿਆ ਲੋਕਾਂ ਦੀ ਮਦਦ ਨਾਲ ਚੱਕ ਕੇ, ਉਸ ਤੋਂ ਬਾਅਦ ਉਹਨਾਂ ਨੂੰ ਪਠਾਨਕੋਟ ਲੈ ਗਏ ਨੇ, ਪਠਾਨਕੋਟ ਨਿੱਜੀ ਹਸਪੀਟਲ ਵਿੱਚ, ਪ੍ਰਾਈਵੇਟ ਨਿੱਜੀ ਹਸਪੀਟਲ ਲੈ ਗਏ ਆ। ਉੱਥੇ ਜਾ ਕੇ ਉਹ ਮਤਲਬ ਸੱਟਾਂ ਦੀ ਦਾਗ ਨਾ ਸਹਿੰਦੇ ਹੋਏ ਮਤਲਬ ਉਹ ਮਤਲਬ ਹੈ ਉਹਨਾਂ ਦੀ ਮ੍ਰਿਤੂ ਹੋ ਗਈ ਆ। ਤੇ ਬਸ ਇਹੀ ਆ ਜੀ, ਬੱਚੇ ਛੋਟੇ ਛੋਟੇ ਰਹਿ ਗਏ ਨੇ ਪਿੱਛੇ, ਠੀਕ ਹੈ, ਕੋਈ ਦੇਖਣ ਸੁਣਨ ਵਾਲਾ ਹੈ ਨਹੀਂ। ਬੜਾ ਪ੍ਰਾਈਵੇਟ ਜੌਬ ਕਰਦੇ ਨੇ, ਪ੍ਰਾਈਵੇਟ ਜੌਬ ਤੇ ਵੀ ਤੁਹਾਨੂੰ ਪਤਾ ਹੀ ਹੈ ਕੀ ਹਾਲਾਤ ਨੇ ਇਸ ਟਾਈਮ, ਠੀਕ ਹੈ। ਇਨਸਾਫ ਅਸੀਂ ਇਹੀ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਕੋਲ, ਪ੍ਰਸ਼ਾਸਨ ਕੋਲ ਇਹੀ ਇਨਸਾਫ ਕਰਦੇ ਹਾਂ ਕਿ ਇਹਨਾਂ ਨੂੰ, ਸਾਡੇ ਪਰਿਵਾਰ ਨੂੰ ਵੱਧ ਤੋਂ ਵੱਧ ਇਨਸਾਫ ਦਿਵਾਇਆ ਜਾਏ, ਠੀਕ ਹੈ, ਤੇ ਜੋ ਬਣਦੀ ਕਾਰਵਾਈ ਆ ਕੀਤੀ ਜਾਏ ਔਰ ਸਖਤ ਤੋਂ ਸਖਤ ਜਿਹੜੇ ਦੋਸ਼ੀਆਂ ਨੂੰ ਜਲਦੀ ਫੜਿਆ ਜਾਏ।